ਅੰਮ੍ਰਿਤਸਰ ਵਿੱਚ ਮੌਸਮ ਨੇ ਕਰਵਟ ਬਦਲੀ ਹੈ, ਤਾਂ ਤੁਸੀਂ ਦੇਖ ਸਕਦੇ ਹੋ ਅਸਮਾਨ ਜਿਹੜਾ ਕਿ ਉਹ ਬੱਦਲਾਂ ਨਾਲ ਘਿਰਿਆ ਪਿਆ, ਕਾਲੀ ਬੱਦਲਵਾਈ ਜਿਹੜੀ ਕਿ ਉਹ ਛਾ ਗਈ ਹੈ ਔਰ ਕੁਝ ਸਮੇਂ ਬਾਅਦ ਤੇਜ਼ ਬਰਸਾਤ ਹੋਣ ਦੇ ਆਸਾਰ ਵੀ ਵਿਖਾਈ ਦੇ ਰਹੇ ਨੇ, ਕਿਉਂਕਿ ਕਾਲੀਆਂ ਘਟਾਵਾਂ ਜਿਹੜੀਆਂ ਕਿ ਨਾਲ ਨਾਲ ਤੇਜ਼ ਹਵਾਵਾਂ ਚੱਲਦੀਆਂ ਹੋਈਆਂ ਵਿਖਾਈ ਦੇ ਰਹੀਆਂ ਨੇ। ਹਲਕੀ ਹਲਕੀ ਬੂੰਦਾਬਾਂਦੀ ਵੀ ਜਿਹੜੀ ਕਿ ਉਹ ਸ਼ੁਰੂ ਹੋ ਚੁੱਕੀ ਹੈ। ਲਗਾਤਾਰ ਲੋਕਾਂ ਨੂੰ ਗਰਮੀ ਤੋਂ, ਉਮਸ ਤੋਂ ਜਿਹੜੀ ਕਿ ਉਹ ਮੁਸ਼ਕਲ ਪੇਸ਼ ਆ ਰਹੀ ਸੀ, ਤਾਂ ਅੱਜ ਤੁਸੀਂ ਦੇਖ ਸਕਦੇ ਹੋ ਫਿਲਹਾਲ ਬਹੁਤ ਸੁਹਾਣਾ ਮੌਸਮ ਹੋ ਗਿਆ ਹੈ ਔਰ ਇਸ ਮੌਸਮ ਦਾ ਜਿਹੜਾ ਕਿ ਨਜ਼ਾਰੇ ਦਾ ਆਨੰਦ ਮਾਣਦੇ ਹੋਏ ਲੋਕ ਵੀ ਵਿਖਾਈ ਦੇ ਰਹੇ ਨੇ। ਲੋਕ ਠੰਡੀਆਂ ਹਵਾਵਾਂ ਵਿੱਚ ਆਪਣੇ ਮੰਜ਼ਿਲ ਵੱਲ ਵਧਦੇ ਹੋਏ ਵਿਖਾਈ ਦੇ ਰਹੇ ਨੇ, ਭਾਵੇਂ ਉਹ ਟੂ ਵੀਲਰ ਚਾਲਕ ਹੋਣ ਜਾਂ ਫੋਰ ਵੀਲਰ ਚਾਲਕ, ਜਿਹੜਾ ਕਿ ਆਪਣੀ ਮੰਜ਼ਿਲ ਵੱਲ ਵਧਦੇ ਹੋਏ ਵਿਖਾਈ ਦੇ ਰਹੇ ਨੇ। ਬਹੁਤ ਜ਼ਿਆਦਾ ਉਡੀਕ ਸੀ ਲੋਕਾਂ ਨੂੰ, ਕਿਉਂਕਿ ਵੱਡੀ ਰਾਹਤ ਜਿਹੜੀ ਕਿ ਉਹ ਮਿਲਦੀ ਹੈ ਜਦੋਂ ਮੌਸਮ ਸੁਹਾਣਾ ਹੁੰਦਾ ਹੈ। ਤਾਂ ਮੌਸਮ ਵਿਭਾਗ ਨੇ ਵੀ ਇਹ ਖਦਸ਼ਾ ਜ਼ਾਹਿਰ ਕੀਤਾ ਸੀ, ਆਉਣ ਵਾਲੇ ਦਿਨਾਂ ਅੰਦਰ ਪੰਜਾਬ ਦੇ ਕਈ ਸ਼ਹਿਰਾਂ ਵਿੱਚ ਤੇਜ਼ ਬਰਸਾਤ ਹੋ ਸਕਦੀ ਹੈ। ਤਾਂ ਜੋ ਹਾਲਾਤ ਬਣੇ ਹੋਏ ਨੇ ਹੁਣ ਇਸ ਵੇਲੇ ਅੰਮ੍ਰਿਤਸਰ ਵਿੱਚ, ਤਾਂ ਤੇਜ਼ ਬਰਸਾਤ ਹੋਣ ਦੇ ਆਸਾਰ ਨੇ। ਇਸ ਤੋਂ ਬਾਅਦ ਲੋਕਾਂ ਨੂੰ ਵੱਡੀ ਤੇ ਭਾਰੀ ਰਾਹਤ ਵੀ ਜਿਹੜੀ ਕਿ ਉਹ ਮਿਲ ਸਕਦੀ ਹੈ, ਕਿਉਂਕਿ ਲਗਾਤਾਰ ਉਮਸ ਅਤੇ ਗਰਮੀ ਨੇ ਲੋਕਾਂ ਨੂੰ ਬਹੁਤ ਦਿੱਕਤਾਂ ਵਿੱਚ ਪਾਇਆ ਹੋਇਆ ਹੈ। ਲੋਕ ਬਹੁਤ ਜ਼ਿਆਦਾ ਜ਼ਰੂਰੀ ਕੰਮ ਨਿਪਟਾਉਣ ਵਾਸਤੇ ਹੀ ਘਰੋਂ ਬਾਹਰ ਨਿਕਲ ਪਾ ਰਹੇ ਸੀ, ਤਾਂ ਹੁਣ ਜਿਹੜਾ ਕਿ ਮੌਸਮ ਹੈ ਖੁਸ਼ਗਵਾਰ ਹੋ ਗਿਆ ਹੈ ਔਰ ਇਸ ਮੌਸਮ ਦਾ ਜਿਹੜੇ ਲੋਕ ਨੇ ਵੀ ਉਹ ਨਜ਼ਾਰਾ ਜਿਹੜਾ ਕਿ ਲੈਂਦੇ ਹੋਏ ਵਿਖਾਈ ਦੇ ਰਹੇ ਨੇ। ਲੋਕ ਸੜਕਾਂ ਤੇ ਨੇ ਔਰ ਲਗਾਤਾਰ ਜਿਹੜੀ ਤੇਜ਼ ਠੰਡੀਆਂ ਹਵਾਵਾਂ ਚੱਲ ਰਹੀਆਂ ਨੇ, ਉਸ ਦਾ ਨਜ਼ਾਰਾ ਜਿਹੜਾ ਕਿ ਲੋਕ ਲੈਂਦੇ ਹੋਏ ਵਿਖਾਈ ਦੇ ਰਹੇ ਨੇ, ਕਿਉਂਕਿ ਬਹੁਤ ਜ਼ਿਆਦਾ ਉਮਸ ਤੇ ਗਰਮੀ ਦਾ ਮਾਹੌਲ ਸੀ ਔਰ ਘਰੋਂ ਨਿਕਲਣਾ ਵੀ ਜਿਹੜਾ ਕਿ ਉਹ ਦੁਸ਼ਵਾਰ ਹੋਇਆ ਸੀ ਲੋਕਾਂ ਦਾ। ਪਰ ਫਿਲਹਾਲ ਤੁਸੀਂ ਦੇਖ ਸਕਦੇ ਹੋ ਤੇਜ਼ ਤੇ ਠੰਡੀਆਂ ਹਵਾਵਾਂ ਜਿਹੜੀਆਂ ਚੱਲ ਰਹੀਆਂ ਨੇ, ਨਾਲ ਨਾਲ ਹਲਕੀ ਹਲਕੀ ਬਰਸਾਤ ਵੀ ਹੋ ਰਹੀ ਹੈ, ਜਿਸ ਤੋਂ ਬਾਅਦ ਮੌਸਮ ਜਿਹੜਾ ਕਿ ਉਹਨੇ ਕਰਵਟ ਬਦਲੀ ਹੈ। ਤਾਂ ਇੰਜ ਜਾਪਦਾ ਹੈ ਕੁਝ ਸਮੇਂ ਬਾਅਦ ਬਹੁਤ ਜ਼ਿਆਦਾ ਤੇਜ਼ ਬਰਸਾਤ ਜਿਹੜੀ ਕਿ ਉਹ ਹੋਣ ਵਾਲੀ ਹੈ, ਜਿਸ ਦਾ ਕਿ ਕਾਫੀ ਲੋਕਾਂ ਨੂੰ ਰਾਹਤ ਵੀ ਮਿਲ ਸਕਦੀ ਹੈ, ਕਿਉਂਕਿ ਬਹੁਤ ਜ਼ਿਆਦਾ ਗਰਮੀ ਪੈ ਰਹੀ ਹੈ ਅੰਮ੍ਰਿਤਸਰ ਵਿੱਚ ਗੱਲ ਕਰ ਲਈਏ ਤਾਂ। ਤਾਂ ਬਿਲਕੁਲ ਹੁਣ ਥੋੜ੍ਹੀ ਥੋੜ੍ਹੀ ਜਿਹੜੀ ਬਰਸਾਤ ਹੋਣੀ ਸ਼ੁਰੂ ਹੋ ਚੁੱਕੀ ਹੈ ਔਰ ਲੱਗਦਾ ਜਿਸ ਤਰ੍ਹਾਂ ਬੱਦਲਵਾਈ ਛਾਈ ਹੋਈ ਹੈ ਔਰ ਤੇਜ਼ ਬਰਸਾਤ ਹੋਣ ਦੇ ਆਸਾਰ ਵਿਖਾਈ ਦੇ ਰਹੇ ਨੇ ਔਰ ਲੋਕਾਂ ਵਾਸਤੇ ਇੱਕ ਵੱਡੀ ਰਾਹਤ ਜਿਹੜੀ ਕਿ ਬਰਸਾਤ ਲੈ ਕੇ ਆਉਣ ਵਾਲੀ ਹੈ, ਕਿਉਂਕਿ ਲਗਾਤਾਰ ਜੇ ਬੀਤੇ ਦਿਨਾਂ ਦੀ ਗੱਲ ਕਰ ਲਈਏ ਤਾਂ ਗਰਮੀ ਤੇ ਉਮਸ ਨੇ, ਥਪੇੜਿਆਂ ਨੇ ਲੋਕਾਂ ਨੂੰ ਬਹੁਤ ਪਰੇਸ਼ਾਨ ਕੀਤਾ ਹੋਇਆ ਔਰ ਲੋਕ ਇਹ ਦੁਆਵਾਂ ਮੰਗ ਰਹੇ ਸੀ ਮੌਸਮ ਬਦਲੇ, ਮੌਸਮ ਦਾ ਮਿਜ਼ਾਜ ਬਦਲੇ ਤੇ ਅੰਮ੍ਰਿਤਸਰ ਵਿੱਚ ਤੇਜ਼ ਬਰਸਾਤ ਹੋਵੇ। ਤਾਂ ਲੋਕਾਂ ਦੀ ਜਿਹੜੀ ਕਿ ਹੁਣ ਇਹ ਦੁਆਵਾਂ ਜਿਹੜੀ ਪ੍ਰਵਾਨ ਚੜ੍ਹਨ ਜਾ ਰਹੀਆਂ ਨੇ ਔਰ ਤੁਸੀਂ ਦੇਖ ਸਕਦੇ ਹੋ ਬਹੁਤ ਤੇਜ਼ ਤੇ ਠੰਡੀਆਂ ਹਵਾਵਾਂ ਜਿਹੜੀ ਕਿ ਉਹ ਚੱਲਦੀਆਂ ਹੋਈਆਂ ਵਿਖਾਈਆਂ ਦੇ ਰਹੀਆਂ ਨੇ ਔਰ ਅਸਮਾਨ ਜਿਹੜਾ ਕਿ ਉਹ ਉੱਥੇ ਬੱਦਲਾਂ ਨਾਲ ਜਿਹੜਾ ਘਿਰਿਆ ਹੋਇਆ ਹੈ। ਕਰੀਬ ਕਰੀਬ ਜੇ ਸ਼ਾਮ ਦੀ ਗੱਲ ਕਰ ਲਈਏ, 5 ਵਜੇ ਦਾ ਸਮਾਂ ਹੈ, ਪਰ ਹਨੇਰਾ ਜਿਹੜਾ ਕਿ ਉਹ ਇੱਥੇ ਛਾ ਗਿਆ ਹੈ ਔਰ ਕਿਸੇ ਵੀ ਸਮੇਂ ਜਿਹੜੀ ਤੇਜ਼ ਬਰਸਾਤ ਹੋ ਸਕਦੀ ਹੈ ਔਰ ਮੌਸਮ ਨੇ ਵੱਡੀ ਕਰਵਟ ਜਿਹੜੀ ਕਿ ਅੰਮ੍ਰਿਤਸਰ ਵਿੱਚ ਬਦਲੀ ਹੈ। ਕੈਮਰਾ ਪਰਸਨ ਵਿਪਨ ਸ਼ਰਮਾ ਨਾਲ ਸਿਕੰਦਰ ਪਸਰੀਚਾ, DainikSavera TV, ਅੰਮ੍ਰਿਤਸਰ।
देश दुनिया की हर खबर सबसे पहले देखने के लिए फॉलो करें DainikSavera TV, YouTube, Facebook, Instagram, X और व्हाट्सएप चैनल पर।